ਸ਼ਾਮਲ ਹੋਏ ਹੋ ਧਰਨੇ ਦੇ, ਦਰੀ ਦੇ ਉੱਪਰ ਬੈਠੇ ਹੋ, ਤੁਸੀਂ ਸਰਕਾਰ ਦੇ ਨੁਮਾਇੰਦੇ ਰਹੇ ਹੋ, ਕੀ ਕਹੋਗੇ ਇਸ ਸਰਕਾਰ ਦੇ ਬਾਰੇ?
ਪਹਿਲਾਂ ਤਾਂ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੇਖੋ, ਕੱਲ ਆਪਾਂ ਡਿਟੇਲ 'ਚ ਗੱਲ ਕਰੀ ਸੀ, ਪਰ ਅੱਜ ਮੈਂ ਪਹਿਲਾਂ ਹੁਣੇ-ਹੁਣੇ ਦੀ ਇੱਕ ਗੱਲ ਹੀ ਤੁਹਾਡੇ ਨਾਲ ਸ਼ੇਅਰ ਕਰਨਾ ਜਿਹੜੀ ਬੜੀ ਹਾਸੋਹੀਣੀ ਹੈ। ਥੋੜੀ ਦੇਰ ਪਹਿਲਾਂ ਸਰਕਾਰ ਦੇ ਜਿਹੜੇ ਅਬੋਹਰ ਤੋਂ ਨੁਮਾਇੰਦੇ ਹਲਕਾ ਇੰਚਾਰਜ ਇੱਥੇ ਆਉਂਦੇ ਆ, ਉਹ ਕਹਿੰਦੇ ਕਿ ਟ੍ਰਿਬਿਊਨ ਅਖਬਾਰ ਦੀ ਖਬਰ ਪੜ੍ਹੋ, ਉਹਦੇ 'ਚ ਲਿਖਿਆ ਕਿ ਮਾਮਲਾ ਸੌਰਟ ਆਊਟ ਹੋ ਗਿਆ। ਤੁਸੀਂ ਦੇਖੋ ਕਿੰਨਾ ਹਾਸੋਹੀਣਾ ਹੈ ਯਾਰ। ਤੁਸੀਂ ਸੱਤਾਧਾਰੀ ਪਾਰਟੀ ਦੇ ਲੀਡਰ ਹੋ, ਤੁਸੀਂ ਇਹ ਕਹੋ ਮੇਰੀ ਹੈਲਥ ਮਿਨਿਸਟਰ ਨਾਲ ਗੱਲ ਹੋਈ ਹੈ, ਜਾਂ ਇੱਥੇ ਆ ਕੇ ਸਪੀਕਰ ਤੇ ਫੋਨ ਲਾ ਲੈਂਦੇ ਹੈਲਥ ਮਿਨਿਸਟਰ ਨੂੰ ਵੀ ਸਰ ਮੈਂ ਇੱਥੇ ਬੈਠਾ ਧਰਨੇ 'ਚ, ਇਹਨਾਂ ਨੂੰ ਦੱਸੋ ਕੀ ਹੱਲ ਹੋਇਆ। ਮਤਲਬ ਯਾਰ ਤੁਹਾਡਾ ਇੰਨਾ ਮਾੜਾ ਹਾਲ ਹੈ ਵੀ ਤੁਸੀਂ ਅਖਬਾਰਾਂ ਦਾ ਰੈਫਰੈਂਸ ਦੇ ਰਹੇ ਹੋ। ਉਹ ਤਾਂ ਸਾਡਾ ਕੰਮ ਹੈ ਵਿਰੋਧੀ ਧਿਰ ਵਾਲਿਆਂ ਦਾ, ਆਪੋਜੀਸ਼ਨ ਵਾਲਿਆਂ ਦਾ, ਵੀ ਅਸੀਂ ਨਿਊਜ਼ ਦੀ ਕਟਿੰਗ ਦਿਖਾ ਰਹੇ ਹਾਂ। ਮਤਲਬ ਇੱਥੋਂ ਹਿਸਾਬ ਲਾ ਸਕਦਾ ਵੀ ਕਿੰਨਾ ਅਨਸੀਰੀਅਸਨੈਸ ਹੈ, ਸੀਰੀਅਸ ਨਹੀਂ ਹੈਗੇ, ਮਜ਼ਾਕ ਦੇ ਪਾਤਰ ਖੁਦ ਹੀ ਬਣੇ ਹੋਏ ਆ। ਹੁਣ ਅੱਜ ਜਿਹੜੀ ਕੈਬਨਿਟ ਮੀਟਿੰਗ, ਸਬ ਕੈਬਨਿਟ ਕਮੇਟੀ ਦੀ ਮੀਟਿੰਗ ਹੋਈ ਹੈ ਜਿਹੜੀ ਸਿਵਲ ਸਰਵਿਸਿਜ਼ ਐਸੋਸੀਏਸ਼ਨਸ ਦੇ ਨਾਲ, ਮੈਡੀਕਲ ਸਿਵਲ ਸਰਵਿਸਿਜ਼ ਐਸੋਸੀਏਸ਼ਨ ਦੇ ਨਾਲ, ਉਹਦੇ ਵਿੱਚ ਇਹਨਾਂ ਨੇ ਕਿਹਾ ਹੈ ਕਿ ਉੱਥੇ ਜਿਹੜੀ ਵਰਬਲੀ ਗੱਲ ਹੋਈ ਹੈ ਕਿ ਹਾਂ ਅਸੀਂ ਤੁਹਾਡੀਆਂ ਜਿਹੜੀਆਂ ਡਿਮਾਂਡਸ ਹੈ ਉਹਨਾਂ ਨੂੰ ਕੰਸੀਡਰ ਕਰਾਂਗੇ, ਪਰ ਜੇ ਤੁਸੀਂ ਉਹਨਾਂ ਨੂੰ ਕੰਸੀਡਰ ਕਰ ਹੀ ਰਹੇ ਹੋ ਫਿਰ ਉਹਨਾਂ ਨੂੰ ਇੱਕ ਲੈਟਰ ਦੇ ਦਿਓ ਨਾ, ਇਨ ਰਿਟਨ ਦੇ ਦਿਓ ਕਿ ਹਾਂ ਭਾਈ ਅਸੀਂ ਮੰਨ ਰਹੇ ਹਾਂ।
ਨੋਟੀਫਿਕੇਸ਼ਨ ਕਰ ਦਿਓ।
ਪਰ ਉਹਦੇ ਤੇ ਕੁਝ ਨਹੀਂ ਹੋਇਆ ਅਜੇ ਤੱਕ। ਉਹ ਮੀਟਿੰਗ ਉਸ ਤੋਂ ਬਾਅਦ ਖਤਮ ਹੋ ਗਈ, ਇਨ ਰਿਟਨ ਅਜੇ ਤੱਕ ਨਹੀਂ ਆਇਆ। ਤਾਂ ਉਹ ਕਿਵੇਂ ਤੁਸੀਂ ਇੰਸ਼ੋਰ ਕਰ ਸਕਦੇ ਹੋ ਜਿਹੜੇ ਹੈਲਥ ਕਾਰਪੋਰੇਸ਼ਨ ਦੇ ਜਿੰਨੇ ਵੀ ਮੁਲਾਜ਼ਮ ਜਿਹੜੇ ਸਟ੍ਰਾਈਕ ਤੇ ਬੈਠੇ ਉਹਨਾਂ ਨੂੰ ਕਿਵੇਂ ਕਹਿ ਸਕਦੇ ਹੋ ਕਿ ਸਟ੍ਰਾਈਕ ਖਤਮ ਕਰੋ? ਤਾਂ ਅਜੇ ਤੱਕ ਵੀ ਸੀਰੀਅਸ ਨਹੀਂ ਹੈਗੇ। ਇਹਦੇ ਵਿੱਚ ਜਿਹੜੀ ਇੱਕ ਚੀਜ਼ ਮੈਂ ਹੋਰ ਜੋੜਦਾ ਵੀ ਤੁਸੀਂ ਦੇਖੋ ਵੀ ਸਾਡੇ ਕੋਲ ਜਿਹੜੀਆਂ ਟੋਟਲ ਵੈਕੈਂਸੀਜ਼ ਉਹ 4600 ਹੈ ਹੈਲਥ ਕਾਰਪੋਰੇਸ਼ਨ ਦੇ ਵਿੱਚ। ਉਹਦੇ ਵਿੱਚ ਆਪਾਂ ਕੱਲ ਵੀ ਗੱਲ ਹੋਈ ਸੀ 59% ਤਾਂ ਖਾਲੀ ਪਈਆਂ।
ਬਿਲਕੁਲ ਜੀ, ਬਿਲਕੁਲ।
ਤੁਸੀਂ ਡਰਾਮਾ ਕਰ ਰਹੇ ਹੋ, ਅਸੀਂ 45,000 ਰੱਖ ਲਏ, ਅਸੀਂ 40,000 ਨਵੇਂ ਰੱਖ ਲਏ, ਪਰ ਸਾਰੀਆਂ ਤਾਂ ਵੈਕੈਂਸੀਜ਼ ਖਾਲੀ ਪਈਆਂ। ਹੁਣ ਇੱਥੇ ਪ੍ਰੋਬਲਮ ਫੇਰ ਉਹੀ ਹੈ ਕਿ ਮੈਂ ਕੱਲ ਵੀ ਡਾਕਟਰਸ ਦੋ ਤਿੰਨ ਦਾ ਰੈਫਰੈਂਸ ਦਿੱਤਾ ਸੀ ਵੀ ਇੱਕ ਇੱਕ ਬੰਦਾ 11-11 ਬੰਦਿਆਂ ਦਾ ਕੰਮ ਦੇਖ ਰਿਹਾ। ਜਾਂ ਤਾਂ ਉਹਨੂੰ 11 ਗੁਣਾ ਸੈਲਰੀ ਦੇ ਦਿਓ, ਫਿਰ ਉਹਦੇ ਤੋਂ ਕਰਵਾ ਲਓ, ਉਹਨੂੰ ਵੀ ਠੀਕ ਲੱਗੂਗਾ, ਘਰੇ ਕਹਿ ਦੂਗਾ ਵੀ ਮੈਂ ਆਉਂਦਾ ਹੀ ਨਹੀਂ, ਮੈਂ ਉੱਥੇ ਬੈਠਾ ਜੀ।
ਮੈਂ ਆਉਂਦਾ ਹੀ ਨਹੀਂ ਉੱਥੇ ਬੈਠੇ ਜਗ੍ਹਾ।
ਹੁਣ ਸੈਲਰੀ ਤੁਸੀਂ ਇੱਕ ਬੰਦੇ ਦੀ ਦੇ ਕੇ 11 ਬੰਦਿਆਂ ਦਾ ਕੰਮ ਲੈ ਰਹੇ ਹੋ ਤਾਂ ਫਿਰ ਉਹ ਚੱਲਣਾ ਨਹੀਂ। ਫਿਰ ਹੁਣੇ ਹਲਕਾ ਇੰਚਾਰਜ ਜੀ ਇੱਥੇ ਕਹਿ ਰਹੇ ਸੀ ਕਿ ਜਿਹੜਾ ਸਿਕਿਉਰਿਟੀ ਪਰਪਸ ਤੇ ਮੈਂ ਤੁਹਾਡੀ ਮਦਦ ਕਰਾਂਗਾ। ਮੈਂ ਨਾਮ ਨਹੀਂ ਲੈਂਦਾ ਕਿਸੇ ਦਾ, ਚਲੋ ਸਾਰੀ ਡਿਟੇਲ ਮਿਲ ਜਾਂਦੀ ਹੈ ਕਿਉਂਕਿ ਮੈਂ ਵੀ ਇੱਥੇ ਕੰਮ ਕੀਤਾ। ਹੱਲੇ 15-20 ਦਿਨਾਂ ਦੀ ਗੱਲ ਹੈ, ਇੱਕ ਮੰਡੀ 'ਚ ਲੜਾਈ ਹੋਈ ਸੀ, ਤੁਹਾਨੂੰ ਪਤਾ ਹੋਣਾ, ਹੱਥ ਹੁੱਥ ਚੰਗੇ ਵੱਢੇ ਆ, ਸਾਰੇ ਡਾਕਟਰਸ ਬੈਠੇ ਆ, ਪੁੱਛ ਲਓ ਇਹਨਾਂ ਤੋਂ।
ਬਿਲਕੁਲ ਜੀ, ਬਿਲਕੁਲ ਧਿਆਨ ਹੈ।
ਇਹ ਫੋਨ ਕਰ ਕਰ ਮਰ ਗਏ, ਇੱਕ ਮੁਲਾਜ਼ਮ ਨਹੀਂ ਭੇਜਿਆ। ਪੁਲਿਸ ਦਾ ਪਤਾ ਕੀ ਕਹਿਣਾ ਸੀ? ਅਸੀਂ ਤਾਂ ਥਾਣੇ 'ਚ 3 ਜਣੇ ਆ ਜੀ, ਉਹ 50 ਜਣੇ ਆ, ਅਸੀਂ ਉੱਥੇ ਆ ਕੇ ਕੀ ਕਰੀਏ? ਕੀ ਗੱਲ, ਮਰਨ ਵਾਸਤੇ ਇਹਨਾਂ ਨੂੰ ਛੱਡਿਆ, ਉਹ ਇਹਨਾਂ ਦੇ ਆ ਕੇ ਗਲ ਪੈ ਜਾਣ, ਕੌਣ ਜ਼ਿੰਮੇਵਾਰ ਹੈ? ਮਤਲਬ ਐਵੇਂ ਡਰਾਮੇ ਨਾ ਕਰੋ। ਜੇ ਸਿਕਿਉਰਿਟੀ ਦੇਣੀ ਹੈ, ਤੁਸੀਂ ਕਹਿੰਦੇ ਹੋ ਜੇ ਮੇਰੀ ਕੋਈ ਮਦਦ ਬਣਦੀ ਹੈ ਤਾਂ ਮੈਂ ਕਰਾਂਗਾ, ਕਹੋ ਹੁਣੇ ਐਸਐਸਪੀ ਸਾਹਿਬ ਨੂੰ ਵੀ ਇੱਥੇ ਭੇਜੋ, 5 ਮੁਲਾਜ਼ਮ ਇੱਥੇ ਬਿਠਾ ਦਿਓ, ਕਮਰੇ ਵੀ ਪਏ ਆ, ਸਾਰਾ ਕੁਝ ਇਨਫਰਾਸਟ੍ਰਕਚਰ ਤਾਂ ਬਣਿਆ ਸਾਡੇ ਕੋਲ, ਕਿਸੇ ਚੀਜ਼ ਦੀ ਲੋੜ ਨਹੀਂ, ਕਮਰੇ ਪਏ ਆ, ਇੱਥੇ ਬਿਠਾ ਦਿਓ 5 ਬੰਦੇ, ਉਹ ਡਿਊਟੀ ਕਰ ਲੈਣਗੇ, 8-8 ਘੰਟਿਆਂ ਦੀ ਸ਼ਿਫਟ ਲਾ ਦਿਓ ਉਹਨਾਂ ਦੀ।
ਸਾਰਾ ਕੁਝ ਹੈ ਜੀ।
ਠੀਕ ਹੈ ਨਾ? ਦੋ ਦੋ ਜਣਿਆਂ ਦੀ ਲਾਉਣੀ, ਦੋ ਦੀ ਲਾ ਲਓ, ਇੱਕ ਇੱਕ ਦੀ ਲਾਉਣੀ, ਇੱਕ ਇੱਕ ਦੀ ਲਾ ਲਓ। ਮੁਲਾਜ਼ਮ ਤਾਂ ਇੱਕ ਵੀ ਜੇ ਬੈਠ ਜੇ ਤਾਂ ਸਿਕਿਉਰਿਟੀ ਫੀਲ ਹੁੰਦੀ ਹੈ ਕਿ ਯਾਰ ਕੋਈ ਪੁਲਿਸ ਵਾਲਾ ਬੈਠਾ ਹੈ ਤੇ ਕੋਈ ਵੀ ਸ਼ਰਾਰਤੀ ਅਨਸਰ ਆ ਕੇ ਸ਼ਰਾਰਤ ਨਹੀਂ ਕਰਦਾ।
ਬਿਲਕੁਲ ਹੁੰਦੀ ਹੈ ਜੀ, ਬਿਲਕੁਲ ਜੀ।
ਤਾਂ ਇਹ ਚੀਜ਼ਾਂ ਹੈ ਕਿ ਤੁਸੀਂ ਖੁਦ ਹੀ ਮਜ਼ਾਕ ਦੇ ਪਾਤਰ ਬਣ ਰਹੇ ਹੋ ਬਿਨਾਂ ਜਾਣਕਾਰੀ ਤੋਂ। ਮਤਲਬ ਹੁਣ ਆਹ ਜਿਹੜਾ ਉਹਨਾਂ ਨੇ ਟ੍ਰਿਬਿਊਨ ਦਾ ਰੈਫਰੈਂਸ ਦਿੱਤਾ, ਮਤਲਬ ਮੈਨੂੰ ਬਹੁਤ ਬੁਰਾ ਲੱਗਿਆ। ਮੈਂ ਹੱਸ ਰਿਹਾ ਸੀ ਗੱਡੀ 'ਚ ਬੈਠਾ ਵੀ ਇਹ ਕੰਮ ਤਾਂ ਸਾਡਾ ਹੈ, ਵੀ ਤੁਸੀਂ ਕਹਿ ਰਹੇ ਹੋ। ਇਹਨਾਂ ਦਾ ਤਾਂ ਇਹ ਬਣਦਾ ਸੀ ਵੀ ਕਹਿੰਦੇ ਮੇਰੀ ਸੀਐਮ ਸਾਹਿਬ ਨਾਲ ਗੱਲ ਹੋਈ ਹੈ, ਮੇਰੀ ਮੰਤਰੀ ਸਾਹਿਬ ਨਾਲ ਗੱਲ ਹੋਈ ਹੈ। ਹੁਣੇ ਉਹਨਾਂ ਨੇ ਕਿਹਾ ਵੀ ਮਸਲਾ ਹੱਲ ਹੋ ਗਿਆ, ਅਸੀਂ 12 ਵਜੇ 1 ਵਜੇ ਲੈਟਰ ਆਫੀਸ਼ੀਅਲ ਇਹਨਾਂ ਨੂੰ ਦੇ ਦਿਆਂਗੇ, ਤੁਸੀਂ ਜਾ ਕੇ ਗੱਲ ਕਰੋ ਤੇ ਉਦੋਂ ਤੱਕ ਮਾਮਲਾ ਸੌਰਟ ਆਊਟ ਕਰ ਦਿਆਂਗੇ। ਤਾਂ ਇਹ
ਆਮ ਜਨਤਾ ਪਰੇਸ਼ਾਨ ਹੋ ਰਹੀ ਹੈ। ਹੁਣ ਵੀ ਹਸਪੀਟਲ ਦੇ ਇੰਨੀ ਅਪੀਲ ਕਰਨ ਤੋਂ ਬਾਅਦ ਡਾਕਟਰਾਂ ਦੀ, ਅੱਜ ਵੀ ਜਨਤਾ ਕਮਰਿਆਂ ਦੇ ਬਾਹਰ ਵੇਟ ਕਰ ਰਹੀ ਹੈ। ਪਰਚੀ ਦੇ ਰੂਮ ਦੇ ਵੀ ਅਸੀਂ 20 ਲੋਕ ਖੜੇ ਨੇ ਵੀ ਅੱਜ ਵੀ ਉਹਨਾਂ ਨੂੰ ਉਮੀਦ ਹੈ ਵੀ ਡਾਕਟਰ ਉੱਠ ਜਾਣਗੇ। ਉਹਨਾਂ ਬਾਰੇ ਕੀ ਕਹੋਗੇ ਜਿਹੜੇ ਆਮ ਜਨਤਾ ਹੈ ਜੀ?
ਨਹੀਂ, ਦੇਖੋ ਜੀ, ਇਹੀ ਮੈਂ ਕੱਲ ਵੀ ਕਿਹਾ ਸੀ ਕਿ ਇਹ ਅਨਸੀਰੀਅਸਨੈਸ ਹੈ। ਮੈਂ ਉਸ ਕੱਲ ਤੁਹਾਨੂੰ ਜ਼ਿਕਰ ਕੀਤਾ ਸੀ ਵੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਵਿਧਾਨ ਸਭਾ 'ਚ ਕਿ ਹੁਣ ਮੈਨੂੰ ਤਜਰਬਾ ਹੋ ਗਿਆ। ਭਾਈ, ਉਹ ਤਜਰਬਾ ਕਿੱਥੇ ਹੈ? ਉਹ ਗਰਾਊਂਡ ਤੇ ਦਿਖਾਓ ਨਾ। ਜੇ ਤੁਹਾਨੂੰ ਤਜਰਬਾ ਹੋਇਆ ਹੁੰਦਾ ਤਾਂ ਤੁਸੀਂ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮਰਨ ਵਾਸਤੇ ਨਾ ਛੱਡਦੇ। ਅੱਜ ਘਟਨਾ ਕਿਸੇ ਨਾਲ ਵੀ ਹੋ ਸਕਦੀ ਹੈ, ਬਿਮਾਰੀ ਕਿਸੇ ਨੂੰ ਵੀ ਲੱਗ ਸਕਦੀ, ਕਿਸੇ ਨੂੰ ਦੱਸ ਕੇ ਨਹੀਂ ਆਉਣਾ। ਅੱਜ ਪੰਜਾਬ ਦੇ 3 ਕਰੋੜ ਲੋਕ, ਉਹਨਾਂ ਨੂੰ ਪਤਾ ਨਹੀਂ ਵੀ ਜੇ ਕਿਸੇ ਦੇ ਕੋਈ ਦਿੱਕਤ ਆ ਗਈ ਤਾਂ ਉਹ ਕਿੱਥੇ ਜਾਊਗਾ। ਇੰਨਾ ਜਿਹੜਾ ਜਿੰਨੇ ਲੋਕ ਇੱਥੇ ਆਉਂਦੇ, ਇੰਨੇ ਤਾਂ ਪ੍ਰਾਈਵੇਟ 'ਚ ਵੀ ਨਹੀਂ ਜਾ ਸਕਦੇ, ਫਿਰ ਜਿਹੜਾ ਗਰੀਬ ਬੰਦਾ ਉਹ ਕਿੱਥੇ ਜਾਊਗਾ?
ਬਿਲਕੁਲ।
ਤਾਂ ਮੈਂ ਇੱਕ ਚੀਜ਼ ਹੋਰ ਬਰੀਫ ਕਰ ਦਿਆਂ ਮਹਿਤਾ ਜੀ, ਤੁਸੀਂ ਸਮਝੋ ਇਸ ਚੀਜ਼ ਨੂੰ। ਇਹ ਕੋਈ ਇਹ ਨਹੀਂ ਹੈ ਕਿ ਡਾਇਰੈਕਟਲੀ ਇਹਨਾਂ ਨੇ 3 ਦਿਨ ਦੀ ਹੜਤਾਲ ਕੀਤੀ ਤੇ ਉਸ ਤੋਂ ਬਾਅਦ ਅੱਜ ਪੂਰਨ ਤੌਰ ਤੇ ਅਨਿਸ਼ਚਿਤ ਕਾਲ ਹੜਤਾਲ ਤੇ ਬੈਠ ਗਏ ਟੋਟਲੀ, ਐਦਾਂ ਨਹੀਂ ਹੈ। 3 ਮਹੀਨੇ ਪਹਿਲਾਂ PCMSA ਵੱਲੋਂ ਇੱਕ ਲੈਟਰ ਦਿੱਤਾ ਜਾਂਦਾ ਸਰਕਾਰ ਨੂੰ। ਸਰਕਾਰ ਨੂੰ ਕਿਹਾ ਜਾਂਦਾ ਵੀ ਅਸੀਂ ਤੁਹਾਨੂੰ 3 ਮਹੀਨੇ ਦਾ ਟਾਈਮ ਦਿੰਨੇ ਆ, ਤੁਸੀਂ ਇਹਦੇ ਉੱਪਰ ਇੱਕ ਲੈਟਰ ਜਾਰੀ ਕਰੋ ਜਿਹੜੀਆਂ ਸਾਡੀਆਂ ਡਿਮਾਂਡਸ ਹੈ। ਤੁਸੀਂ ਦੇਖੋ, 3 ਮਹੀਨੇ ਹੱਥ ਤੇ ਹੱਥ ਰੱਖ ਕੇ ਬੈਠੇ ਰਹੇ ਆ, 3 ਮਹੀਨੇ ਕੁਝ ਨਹੀਂ ਕਰਿਆ। ਜਦੋਂ 3 ਮਹੀਨੇ ਨਹੀਂ ਕਰਿਆ, ਫਿਰ ਜਾ ਕੇ ਉਹਨਾਂ ਨੇ ਜਿਹੜੀ 8 ਤੋਂ 11 ਵਾਲੀ ਹੜਤਾਲ 3 ਘੰਟੇ ਸਟ੍ਰਾਈਕ ਦਾ ਕਿਹਾ। ਜਦੋਂ ਫਿਰ ਵੀ ਕੁਝ ਨਹੀਂ ਕਰਿਆ, ਅੱਜ ਹਾਲਾਤ ਇੱਥੇ ਆ ਗਏ ਕਿ ਅੱਜ ਜਿਹੜੀ ਮੈਂ ਗੱਲ ਕੱਲ ਕਹਿ ਰਿਹਾ ਸੀ ਨਾ, ਅੱਜ ਉਹ ਹੋ ਗਈ ਹੈ ਕਿ ਪੰਜਾਬ ਦੇ ਵਿੱਚ ਮੈਡੀਕਲ ਜਿਹੜੀ ਐਮਰਜੈਂਸੀ ਲੱਗ ਚੁੱਕੀ ਹੈ। ਅੱਜ ਟੋਟਲੀ ਸ਼ਟ ਡਾਊਨ ਹੈ ਪੂਰਾ, ਸਾਰੇ ਹਸਪੀਟਲਸ ਬੰਦ ਹੈ। ਪਰ ਇਹਨਾਂ ਨੂੰ ਅਜੇ ਵੀ ਸ਼ਰਮ ਨਹੀਂ ਆਉਂਦੀ ਵੀ ਅਸੀਂ ਸਾਰੇ ਲੋਕਾਂ ਨੂੰ ਕਿੱਥੇ ਸੁੱਟਤਾ ਯਾਰ, ਵੀ ਤੁਸੀਂ ਅਜੇ ਵੀ ਡਿਸੀਜਨ ਲੈਣ 'ਚ ਟਾਈਮ ਲਾ ਰਹੇ ਹੋ, ਤੁਹਾਡੇ ਕੋਲ ਟਾਈਮ ਨਹੀਂ ਹੈ ਇਸ ਕੰਮ ਵਾਸਤੇ। ਤਾਂ ਇਸ ਤੋਂ ਅਨਸੀਰੀਅਸਨੈਸ ਹੋ ਹੀ ਨਹੀਂ ਸਕਦੀ ਕਿਸੇ ਗਵਰਨਮੈਂਟ ਵਾਸਤੇ।
ਮੈਂ ਅਬੋਹਰ ਦੇ ਇਕੱਲੇ ਮੁੱਦੇ ਦੀ ਗੱਲ ਕਰਾਂਗਾ ਜੀ, ਡਾਕਟਰਾਂ ਦੀ ਕਮੀ ਦੇ ਬਾਰੇ ਕਿ 31 ਤੋਂ 32 ਡਾਕਟਰ ਚਾਹੀਦੇ ਨੇ, ਜਿਹੜੇ ਸਿਰਫ 16 ਕੰਮ ਕਰ ਰਹੇ ਨੇ, 16 ਵੀ ਨਹੀਂ, ਘੱਟ ਨੇ। ਗਾਇਨੀ ਵੀ ਨਹੀਂ ਹੈ ਤੇ ਬੱਚਿਆਂ ਵਾਲਾ ਡਾਕਟਰ ਵੀ ਨਹੀਂ ਹੈ, ਬੇਹੋਸ਼ੀ ਵਾਲਾ ਡਾਕਟਰ ਵੀ ਨਹੀਂ ਹੈਗਾ। ਉਹਦੇ ਬਾਰੇ ਤੁਸੀਂ ਵਿਸਥਾਰਪੂਰਵਕ ਕੋਈ ਮੁੱਦਾ ਚੱਕੋਗੇ ਕਦੀ ਤੁਹਾਨੂੰ ਮੌਕਾ ਮਿਲਿਆ ਤਾਂ?
ਨਹੀਂ ਬ੍ਰਦਰ, ਮੈਂ ਬਹੁਤ ਵਾਰ ਜਿੰਨੀ ਦੇਰ ਸਰਕਾਰ 'ਚ ਰਿਹਾ, ਚਲੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਮੈਂ ਕਹਿਤਾ ਸੀ ਕਿ ਸੁਣਦੇ ਹੀ ਨਹੀਂ।
ਨਹੀਂ ਸੁਣਦੇ।
ਹੁਣ ਮੈਂ ਆਪਦੇ ਵੱਲੋਂ ਇਹ ਸਾਰੇ ਜਿੰਨੇ ਮੁੱਦੇ ਸਾਡੇ ਐਕਚੁਅਲ 'ਚ ਸਾਡੇ ਹਲਕੇ ਦੇ ਸੀ, ਮੈਂ ਜਾ ਕੇ ਦੱਸੇ। ਡਾਕਟਰ ਦੀ ਕਮੀ ਇੱਕ ਬਹੁਤ ਵੱਡਾ ਮੁੱਦਾ ਹੈ ਤੇ ਡਾਕਟਰ ਦੀ ਕਮੀ ਇਕੱਲੀ ਇਹ ਹੀ ਨਹੀਂ ਵੀ 2600 ਹੈਗੇ ਆ 4600 ਚ, ਇਕੱਲੀ ਇਹ ਕਮੀ ਨਹੀਂ ਹੈ। ਤੁਸੀਂ ਇਹ ਦੇਖੋ ਵੀ ਜਦੋਂ ਪੋਸਟਾਂ ਸੈਂਕਸ਼ਨ ਹੋਈਆਂ ਸੀ, ਉਦੋਂ ਤਾਂ ਆਬਾਦੀ 1.5 ਕਰੋੜ ਕਰੋੜ ਹੋਣੀ ਹੈ। ਅੱਜ ਉਹ ਆਬਾਦੀ 3 3.25 ਕਰੋੜ ਲੰਘ ਚੁੱਕੀ ਹੈ, ਪੋਸਟਾਂ ਉਹੀ ਹੈ ਤੇ ਉਹਦੇ ਚੋਂ ਵੀ ਅੱਧੀਆਂ ਖਾਲੀ ਹੈ।
ਇਹੀ ਗੱਲਾਂ ਕਰਕੇ ਸੱਤਾ 'ਚ ਆਏ ਸੀ ਵੀ ਜਿਹੜੀਆਂ ਸੈਂਕਸ਼ਨ ਪੋਸਟ ਪੰਜਾਬ 'ਚ 4-5 ਲੱਖ ਹੈ, ਉਹ ਵੀ ਖਾਲੀ ਪਈਆਂ 50%। ਇਹਨਾਂ ਦੀਆਂ ਸਟੇਟਮੈਂਟਾਂ ਸੀ, ਪੁਰਾਣੀਆਂ ਵੀਡੀਓ ਕੱਢ ਲਿਓ।
ਡਾਕਟਰਾਂ ਨੂੰ ਕੋਈ ਸੰਘਰਸ਼ ਦੀ ਲੋੜ ਪੈਗੀ, ਤੁਸੀਂ ਆਪਦੀ ਸਾਰੀ ਜਿੰਨੀ ਤੁਹਾਡੀ ਲੀਡਰਸ਼ਿਪ ਹੈ ਜਾਂ ਜਿੰਨੇ ਤੁਹਾਡੇ ਨਾਲ ਨੇ, ਤੁਸੀਂ ਉਹਨਾਂ ਦੇ ਨਾਲ ਖੜੇ ਹੋ?
ਨਹੀਂ, ਕੱਲਾ ਸਰ, ਇਹਨਾਂ ਦਾ ਇਕੱਲਿਆਂ ਦਾ ਸੰਘਰਸ਼ ਨਹੀਂ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ, ਮੇਰੇ ਰਿਸ਼ਤੇਦਾਰ ਹੀ ਸੀ, 8-10 ਦਿਨ ਹੋ ਗਏ, ਰਾਤ ਨੂੰ ਉਹਨਾਂ ਦੀ ਲੜਕੀ ਬਿਮਾਰ ਹੋ ਗਈ ਕਾਫੀ, ਤੇ ਉਹ ਪ੍ਰਾਈਵੇਟ ਹਸਪੀਟਲ 'ਚ ਗਏ, ਸਾਰੇ ਬੰਦ ਸੀ, ਤੁਹਾਨੂੰ ਪਤਾ ਜਿੱਦਾਂ ਹੁੰਦਾ। ਆਖਰ ਉਹਨਾਂ ਨੂੰ ਸਿਵਲ ਹਸਪੀਟਲ ਆਉਣਾ ਪਿਆ ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਬੜੇ ਵਧੀਆ ਡਾਕਟਰ ਸੀ, ਚੰਗੇ ਸੀ, ਉਹਨਾਂ ਨੇ ਬੜੀ ਦੇਖਭਾਲ ਕੀਤੀ, ਹਨਾ। ਹੁਣ ਜੇ ਇੱਥੇ ਅਸੀਂ ਇਹਨਾਂ ਦੇ ਨਾਲ ਨਾ ਖੜਾਂਗੇ, ਇਹਨਾਂ ਦਾ ਮਸਲਾ ਥੋੜੀ ਹੈ, ਇਹ ਤਾਂ ਮਸਲਾ ਤਾਂ ਆਪਣਾ ਹੈ, ਇਹਨਾਂ ਦਾ ਤਾਂ ਕੋਈ ਮਸਲਾ ਨਹੀਂ।
ਦੁਖੀ ਤਾਂ ਆਪਾਂ ਹਾਂ।
ਇਹ ਤਾਂ ਕਰਨ ਨਾ ਕਰਨ, ਬੈਠੇ ਰਹਿਣ, ਇਹਨਾਂ ਨੂੰ ਤਾਂ ਸੈਲਰੀ ਜਿੰਨੀ ਕੁ ਮਿਲਦੀ ਵਿਚਾਰਿਆਂ ਨੂੰ ਆ ਜਾਣੀ ਹੈ। ਪਰ ਇਹ ਵੀ ਤਾਂ ਲੋਕਾਂ ਦੀ ਸੋਚ ਰਹੇ ਆ ਨਾ। ਹੁਣ ਜਿਹੜੇ ਇੱਥੇ OPD 'ਚ 2-200 3-300 ਬੰਦਾ ਲਾਈਨਾਂ 'ਚ ਬੈਠਾ ਵਿਚਾਰਾ ਥੱਲੇ ਬੈਠਾ ਹੈ, ਕਿਸੇ ਦੀ ਅੱਜ ਵਾਰੀ ਨਹੀਂ ਆਈ, ਉਹ ਕੱਲ ਆਊਗਾ ਸਲਿੱਪ ਕਟਾਉਣ ਵਾਸਤੇ, ਜਿਹਦੀ ਕੱਲ ਨਹੀਂ ਆਈ ਉਹ ਪਰਸੋਂ ਆਊਗਾ, ਉਹ ਘਟ ਜਾਏਗਾ ਜੇ ਇਹਨੂੰ ਠੀਕ ਕਰ ਲਾਂਗੇ ਤਾਂ। ਸਭ ਤੋਂ ਵੱਡੀ ਜਿਹੜੀ ਗੱਲ ਜਿਹਦਾ ਦੁੱਖ ਹੁੰਦਾ ਨਾ, ਤੁਸੀਂ ਅਬੋਹਰ ਦੀ ਵੀ ਗੱਲ ਕੀਤੀ, ਪਰ ਮੈਂ ਓਵਰਆਲ ਪੰਜਾਬ ਦੀ ਗੱਲ ਕਰਦਾ ਵੀ ਜਿਹੜੀ ਚੀਜ਼ ਕਹਿ ਕੇ ਅਸੀਂ ਆਏ ਹਾਂ ਕਿ ਸਾਡਾ ਹੈਲਥ ਮਾਡਲ, ਸਾਡਾ ਹੈਲਥ ਮਾਡਲ ਅਸੀਂ ਵਿਖਾਇਆ, ਪੜ੍ਹੇ ਲਿਖੇ ਬੱਚਿਆਂ ਨੂੰ, ਨੌਜਵਾਨਾਂ ਨੂੰ, ਲੋਕਾਂ ਨੂੰ ਦਿਖਾਇਆ ਸਾਡਾ ਹੈਲਥ ਮਾਡਲ ਦਿੱਲੀ ਦਾ, ਸਾਡਾ ਐਜੂਕੇਸ਼ਨ ਮਾਡਲ ਦਿੱਲੀ ਦਾ। ਜਿਵੇਂ ਗੁਜਰਾਤ ਦਾ ਦਿਖਾ ਕੇ PM ਸਾਹਿਬ ਆਏ ਵੀ ਸਾਡਾ ਗੁਜਰਾਤ ਮਾਡਲ, ਸੇਮ ਅਸੀਂ ਦਿਖਾਇਆ ਕਿ ਸਾਡਾ ਐਜੂਕੇਸ਼ਨ ਮਾਡਲ ਤੇ ਸਾਡਾ ਹੈਲਥ ਮਾਡਲ। ਪਰ ਅੱਜ ਹੈਲਥ ਮਾਡਲ ਦਾ ਤਾਂ ਜਲੂਸ ਨਿਕਲ ਗਿਆ, ਦਿਵਾਲਾ ਨਿਕਲਿਆ ਪਿਆ, ਸਾਰੇ ਪੰਜਾਬ 'ਚ ਡਾਕਟਰ ਸਟ੍ਰਾਈਕ ਤੇ ਬੈਠੇ ਆ। ਮੇਰੀ ਜਾਣਕਾਰੀ 'ਚ ਤਾਂ ਨਹੀਂ, ਪਰ ਮੈਨੂੰ ਲੱਗਦਾ ਇਹ ਜਦੋਂ ਦੀ ਮੈਨੂੰ ਸਮਝ ਆਈ ਹੈ, ਪਹਿਲੀ ਵਾਰੀ ਹੋਇਆ ਸਟੇਟ 'ਚ। ਅੱਜ ਤੱਕ ਕਦੇ ਇਦਾਂ ਨਹੀਂ ਹੋਇਆ ਕਿ ਡਾਕਟਰ ਟੋਟਲੀ ਕੰਪਲੀਟਲੀ ਸਟ੍ਰਾਈਕ ਕਰਕੇ ਸਾਰੇ ਹੀ ਬੈਠ ਜਾਣ ਵੀ ਅਸੀਂ ਕੰਮ ਨਹੀਂ ਕਰਦੇ, ਇਦਾਂ ਤਾਂ ਕਦੇ ਹੋਇਆ ਹੀ ਨਹੀਂ। ਤਾਂ ਇਹ ਬਹੁਤ ਵੱਡੇ ਸਵਾਲ ਖੜੇ ਹੁੰਦੇ, ਇਸ ਕਰਕੇ ਖੜੇ ਹੁੰਦੇ ਆ ਕਿਉਂਕਿ ਅਸੀਂ ਕਹਿ ਕੇ ਆਏ ਸੀ ਸਾਡਾ ਹੈਲਥ ਮਾਡਲ, ਤੇ ਅਸੀਂ ਵੀ, ਮੈਂ ਵੋਟਾਂ ਮੰਗੀਆਂ, ਮੈਂ ਤਾਂ ਜਾ ਜਾ ਕੇ ਕਹਿੰਦਾ ਰਿਹਾ ਕਿ ਯਾਰ ਸਰਕਾਰ ਹੈਲਥ ਮਾਡਲ ਦੇ ਨਾਮ ਤੇ ਆਈ ਹੈ, ਤੁਸੀਂ ਮੌਕਾ ਦਿਓ, ਆਪਾਂ ਸਾਰਾ ਕੁਝ ਠੀਕ ਕਰ ਲਾਂਗੇ।
ਬੰਦ ਕਰ।
ਇਹ ਤਾਂ ਹੱਲੇ ਡਾਕਟਰ ਬੈਠੇ ਆ, ਉਹ ਜਿਹੜੇ ਦੂਜੀਆਂ ਭੈਣਾਂ ਜਿਹੜੀਆਂ ਸੇਵਾ ਕਰਦੀਆਂ, ਉਹ ਸਾਰੀਆਂ ਆਸ਼ਾ, ਉਹਨਾਂ ਦੇ ਜਿਹੜੇ ਭੱਤੇ ਚੰਨੀ ਸਰਕਾਰ ਵਧਾ ਗਈ ਸੀ, ਇਹਨਾਂ ਨੇ ਉਹ ਵੀ ਬੰਦ ਕਰਤੇ, ਉਹ ਵੀ ਨਹੀਂ ਮਿਲੇ ਉਹਨਾਂ ਨੂੰ।
ਆਸ਼ਾ ਵਰਕਰ ਜਾਂ ਸਾਰੇ।
ਤਾਂ ਮੈਨੂੰ ਲੱਗਦਾ ਜਿਹੜਾ 1000 1500 ਕਮਿਸ਼ਨ ਮਿਲਦਾ ਤੇ ਉਹ ਸਾਰੀ ਦਿਹਾੜੀ ਆਪਦਾ ਸਵੇਰ ਤੋਂ ਸ਼ਾਮ ਤੱਕ ਹਸਪਤਾਲਾਂ 'ਚ ਕੱਟਦੀਆਂ, ਉਹ ਵੀ ਵਿਚਾਰੀਆਂ ਸਾਰੀਆਂ ਕਦੇ ਕਿੱਥੇ ਧਰਨੇ ਤੇ ਬੈਠੀਆਂ ਹੁੰਦੀਆਂ, ਕਦੇ ਕਿੱਥੇ, ਤੇ ਹਾਲਾਤ ਇੰਨੇ ਮਾੜੇ ਆ ਵੀ ਉਹਨਾਂ ਨਾਲ ਅੱਜ ਤੱਕ ਮੀਟਿੰਗ ਨਹੀਂ ਕੀਤੀ।
ਦੀਪ ਜੀ, ਇੱਕ ਵੇਖਿਆ ਜਾਂਦਾ ਹੈ ਸਿਵਲ ਹਸਪਤਾਲ ਚੋਰੀਆਂ ਹੀ ਬਹੁਤ ਹੋ ਰਹੀਆਂ, ਹਾਲਾਂਕਿ ਹਸਪਤਾਲ ਸਟਾਫ ਦਾ ਹੀ ਮੋਟਰਸਾਈਕਲ ਕਾਫੀ ਚੋਰੀ ਹੋ ਰਹੇ ਨੇ, ਉਸ ਸੰਬੰਧੀ ਕਹਿਣਾ?
ਚਲੋ ਇਸ ਮੁੱਦੇ ਨੂੰ ਆਪਾਂ ਉਹਦੇ ਨਾਲ ਕੰਪੇਅਰ ਨਾ ਕਰੀਏ, ਪਰ ਹਾਂ ਇਹਦੇ ਵਿੱਚ ਇੱਕ ਚੀਜ਼ ਮੈਂ ਅੱਜ ਸਟੱਡੀ ਕਰੀ ਕਿ ਉਹਦੇ ਵਿੱਚ ਸਿਕਿਉਰਿਟੀ ਪਰਪਸ ਦੇ ਵਿੱਚ ਕੱਲੀ ਸਿਕਿਉਰਿਟੀ ਪੁਲਿਸ ਦੀ ਨਹੀਂ ਹੈ, ਕੈਮਰਾਜ਼ ਵੀ ਹੈ ਕਿ ਉਹ ਜਿੱਥੇ ਜਿੱਥੇ ਡਾਕਟਰ ਕੰਮ ਕਰਦੇ ਉਹ ਕੈਮਰਾ ਹੋਵੇ, ਉਹਦੇ ਵਿੱਚ ਲਿਖਿਆ ਹੋਇਆ ਤਾਂ ਉਹ ਜ਼ਰੂਰੀ ਹੈ।
ਨਹੀਂ ਆ, ਛੋਟਾ ਮੁੱਦਾ ਆ ਗਿਆ।
ਹੁਣ ਇੱਥੇ ਕਈ ਵਾਰੀ ਆਪਾਂ ਨੂੰ ਪਤਾ ਹੈ ਵੀ ਕੋਈ ਚੋਰੀ ਹੋ ਜਾਂਦੀ, ਬਾਹਰ ਦੇਖਦੇ ਆ ਤਾਂ ਕੈਮਰਾਜ਼ ਹੀ ਬੰਦ ਹੁੰਦੇ ਆ, ਤਾਂ ਘੱਟੋ ਘੱਟ ਇਹ ਇਨਫਰਾਸਟ੍ਰਕਚਰ ਤਾਂ ਜਿਹੜਾ ਸਰਕਾਰ ਨੂੰ ਡਿਵੈਲਪ ਕਰਨਾ ਹੀ ਪਊਗਾ, ਇਹਨੂੰ ਠੀਕ ਕਰਨਾ ਪਊਗਾ, ਫਿਰ ਜਾ ਕੇ ਹਾਲਾਤ ਠੀਕ ਹੋਣਗੇ, ਨਹੀਂ ਤਾਂ ਨਹੀਂ ਹੋਣੇ। ਤੇ ਜਿਹੜੇ ਸਾਡੇ ਪੇਸ਼ੈਂਟ ਵੀਰ ਭੈਣਾਂ ਭਰਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਭਾਈ ਹਸਪੀਟਲ ਬੰਦ ਹੈ, ਤੁਸੀਂ ਕਈ ਵਾਰੀ ਕਿਸੇ ਨੂੰ ਜ਼ਰੂਰੀ ਹੁੰਦਾ ਤਾਂ ਐਵੇਂ ਜੇ ਇੱਥੇ ਕੋਈ ਆਉਣ ਤੇ ਟਾਈਮ ਖਰਾਬ ਕਰਦਾ ਹੈ ਤਾਂ ਉਹ ਵੀ ਪਲੀਜ਼ ਨਾ ਕਰੇ, ਕਿਉਂਕਿ ਸਾਨੂੰ ਸਾਰੇ ਡਾਕਟਰ ਸਾਹਿਬਾਨਾਂ ਦੇ ਨਾਲ ਵੀ ਖੜਨਾ ਚਾਹੀਦਾ ਹੈ, ਕਿਉਂਕਿ ਉਹ ਐਕਚੁਅਲ ਦੇ ਵਿੱਚ ਸਾਡੀਆਂ ਹੀ ਜਿਹੜੀਆਂ ਡਿਮਾਂਡਸ ਹੈ ਉਹ ਸਰਕਾਰ ਦੇ ਸਾਹਮਣੇ ਰੱਖ ਰਹੇ ਹੈ। ਤਾਂ ਉਹਨਾਂ ਪੇਸ਼ੈਂਟਸ ਨੂੰ ਤੇ ਲੋਕਾਂ ਨੂੰ ਬੇਨਤੀ ਹੈ ਕਿ ਅੱਜ ਅਗਲੇ 2-3 ਦਿਨ ਜਦੋਂ ਤੱਕ ਮਸਲਾ ਸੌਰਟ ਆਊਟ ਨਹੀਂ ਹੋ ਜਾਂਦਾ, ਤਾਂ ਕਿਸੇ ਨੂੰ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਆਪਣੇ ਨੇੜਲੇ ਕਿਸੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਸੰਪਰਕ ਕਰੋ, ਕਿਉਂਕਿ ਇੱਥੇ ਟੋਟਲੀ ਬੰਦ ਹੈ, ਤਾਂ ਤੁਹਾਨੂੰ ਪਰੇਸ਼ਾਨੀ ਆ ਸਕਦੀ ਹੈ।
ਠੀਕ ਹੈ ਸਰ।
ਠੀਕ ਹੈ ਜੀ।
Thank you very much.
ਧੰਨਵਾਦ। ਇਹ ਸੀਗੇ ਫੋਰਮ ਹਲਕਾ ਇੰਚਾਰਜ।